ਮਾਰਦਾ ਹੋਇਆ ਤੁਰਦਾ, ਵਾਹਿਗੁਰੂ ਦੇ ਹੁਕਮ ਵਿੱਚ ਹੀ ਵਗ ਰਹੇ ਹੈ। ਜਿਵੇਂ ਫਰੀਦ ਜੀ ਦੇ ਜੀਵਨ ਵਿੱਚ ਆਉਂਦਾ ਨਾ, ਜਿਹੜੇ ਸਤਿਗੁਰੂ ਜੀ ਨੂੰ ਪ੍ਰਸ਼ਨ ਪੁੱਛ ਰਹੇ ਨਾ ਸ਼ੇਖ ਬ੍ਰਹਮ ਫ਼ਰੀਦ ਜੀ, ਇਹਨਾਂ ਦੇ ਜੀਵਨ ਵਿੱਚ ਆਉਂਦਾ ਜਿਹੜਾ ਲੁਧਿਆਣਾ ਨਹੀਂ ਸ਼ਹਿਰ, ਬਾਬਾ ਫਰੀਦ ਸਾਹਿਬ ਜੀ ਵਿਚਰਦੇ ਹੋਏ ਇੱਥੇ ਆਏ। ਉਦੋਂ ਸਤਲੁਜ ਨੇ ਢਾਹ ਲਾਈ ਹੋਈ ਸੀ ਨਗਰ ਨੂੰ, ਤੇ ਲੋਕ ਸਾਰੇ ਇਕੱਠੇ ਹੋਏ। ਫਰੀਦ ਜੀ ਨੂੰ ਵੇਖ ਕਰਕੇ ਕਹਿਣ ਲੱਗੇ, ਸਾਈਂ ਫਕੀਰ, ਇਹ ਦਰਿਆ ਨੇ ਢਾਹ ਲਾ ਦਿੱਤੀ ਹੈ ਤੇ ਤੂੰ ਕਿਰਪਾ ਕਰਕੇ ਕੋਈ ਦੁਆ ਹੀ ਕਰ ਕਿ ਜਿਹੜਾ ਦਰਿਆ ਢਾਹ ਨਾ ਲਾਵੇ, ਸਾਡਾ ਨਗਰ ਬਚ ਜੇ, ਇਹ ਰੁੜੇ ਨਾ। ਫਰੀਦ ਜੀ ਨੇ ਕਿਹਾ ਵੀ ਅੱਛਾ, ਦੁਆ ਕਰਦੇ ਆਂ। ਲੋਕਾਂ ਦੇ ਭਲੇ ਲਈ ਬਾਬਾ ਫਰੀਦ ਸਾਹਿਬ ਨੇ ਤਿਸ ਸਮੇਂ ਮੁਸੱਲਾ ਵਿਛਾ ਕੇ ਨਾ ਅੱਲਾ ਦੇ ਅੱਗੇ ਦੁਆ ਕੀਤੀ। ਦੁਆ ਵਿੱਚ ਕਹਿੰਦੇ ਨੇ, ਕੰਧੀ ਵਹਿਣ ਨਾ ਢਾਏ, ਤਹੁ ਭੀ ਲੇਖਾ ਦੇਵਣਾ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਹੇ ਵਹਿਣ ਦਰਿਆ, ਤੂੰ ਇਸ ਕੰਧੀ ਨੂੰ ਢਾਹ ਨਾ, ਕਿਉਂਕਿ ਤਉ ਭੀ ਲੇਖਾ ਦੇਵਣਾ, ਇੰਨੇ ਜੀ ਮਰ ਜਾਣਗੇ, ਨਗਰ ਰੁੜ੍ਹ ਜਾਏਗਾ, ਤੈਨੂੰ ਵੀ ਲੇਖਾ ਦੇਣਾ ਪਊਗਾ। ਜਦੋਂ ਬਾਬਾ ਫਰੀਦ ਸਾਹਿਬ ਨੇ ਇਉਂ ਦੁਆ ਕੀਤੀ ਨਾ, ਕਹਿੰਦੇ ਸਗੋਂ ਦਰਿਆ ਛੱਲਾਂ ਮਾਰਦਾ ਹੋਇਆ ਢਾਹ ਨੂੰ ਡੇਗਣ ਲੱਗ ਪਿਆ, ਢਿੱਗਾਂ ਡਿੱਗਣ ਲੱਗ ਪਈਆਂ ਸਗਾਂ। ਤੇ ਲੋਕ ਹੈਰਾਨ ਹੋਏ ਕਿ ਸਾਈਂ ਫਕੀਰ ਨੇ ਦੁਆ ਕੀ ਕੀਤੀ ਤੇ ਦਰਿਆ ਤੇ ਹੋਰ ਢਾਹ ਲਾਉਣ ਲੱਗ ਪਿਆ। ਜਦੋਂ ਬਾਬਾ ਫਰੀਦ ਸਾਹਿਬ ਨੇ ਵੇਖਿਆ ਦਰਿਆ ਹੋਰ ਚੜ੍ਹਨ ਲੱਗ ਪਿਆ, ਕਹਿੰਦੇ ਕੋਈ ਕਹੀ ਨਹੀਂ ਹੈ? ਉਹ ਕਹਿਣ ਲੱਗੇ, ਮਹਾਰਾਜ ਕੀ ਕਰਨੀ ਹੈ ਸਾਈਂ ਜੀ? ਕਹਿੰਦੇ ਲਿਆਓ ਤਾਂ ਸਹੀ। ਜਦੋਂ ਕਹੀ ਲਿਆ ਕੇ ਦਿੱਤੀ, ਬਾਬਾ ਫਰੀਦ ਸਾਹਿਬ ਉਸ ਕੰਧੀ ਨੂੰ ਨਾ, ਜਿਹੜੀ ਦਰਿਆ ਢਾਹ ਰਿਹਾ ਸੀ, ਕਹੀ ਨਾਲ ਵੱਢ ਵੱਢ ਕੇ ਦਰਿਆ 'ਚ ਹੀ ਸੁੱਟਣ ਲੱਗ ਪਏ। ਉਹ ਲੋਕ ਕਹਿੰਦੇ ਆ, ਸਾਈਂ ਤੂੰ ਕੀ ਕਰਦਾ? ਸਗੋਂ ਇਹ ਬੰਨ ਵੱਟਾ ਜਿਹੜਾ ਤੂੰ ਢਾਹ ਜਿਹੜੀ ਹੈ, ਇਹ ਵੱਢ ਵੱਢ ਕੇ ਸਿੱਟੀ ਜਾਨਾ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ, ਜਿੱਧਰ ਰੱਬ ਰਜਾਏ ਵਹਿਣ ਤਦਾਊਂ ਗਾਉ ਕਰੇ, ਕਿ ਮੈਂ ਅੱਲਾ ਤੋਂ ਉਲਟ ਕਿਉਂ ਚੱਲਾਂ? ਜਿੱਧਰ ਅੱਲਾ ਦੀ ਮਰਜ਼ੀ ਹੈ ਨਾ, ਜਿੱਧਰ ਰੱਬ ਰਜਾਏ, ਜਿੱਧਰ ਰੱਬ ਦੀ ਰਜ਼ਾ ਹੈ, ਵਹਿਣ ਤਦਾਊਂ ਗਾਉ ਕਰੇ, ਦਰਿਆ ਉਧਰ ਨੂੰ ਹੀ ਗਵਨ ਕਰਦੇ। ਤੇ ਜਦੋਂ ਫਰੀਦ ਜੀ ਨੇ ਉਹ ਢਾਹ ਨੂੰ ਹੀ ਵੱਢਿਆ ਨਾ, ਸੁੱਟ ਸੁੱਟ ਵਿੱਚ ਸੁੱਟਣ ਲੱਗ ਪਏ, ਉਸੇ ਸਮੇਂ ਜਦੋਂ ਰਜ਼ਾ 'ਚ ਦਿਲ ਆ ਗਿਆ ਨਾ, ਦਰਿਆ ਜਿਹੜਾ ਸੀ ਉਹ ਸਾਧ ਸੰਗਤ ਜੀ ਆਪਣਾ ਰੁਖ ਹੀ ਮੋੜ ਗਿਆ, ਪਿੱਛੇ ਹਟ ਗਿਆ ਦਰਿਆ ਉਸ ਸਮੇਂ। ਇਹ ਮਹਾਰਾਜ ਸਾਹਿਬ ਜੀ ਕਹਿੰਦੇ ਆ, ਸ਼ੇਖ ਬ੍ਰਹਮ, ਵਾਹਿਗੁਰੂ ਦੇ ਹੁਕਮ ਵਿੱਚ ਸਾਰੀ ਪ੍ਰਕਿਰਤੀ ਦੀ ਹਰਕਤ ਹੋ ਰਹੀ ਹੈ, ਵਾਹਿਗੁਰੂ ਦਾ ਭੈ ਮੰਨਦੇ ਹੋਏ।